Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਚਟਨੀ। ਚਟਨੀ ਬਣਾਵਾਂਗੇ ਆਪਾਂ ਟਮਾਟਰਾਂ ਦੀ ਬਿਲਕੁਲ ਨਵੇਂ ਤਰੀਕੇ ਨਾਲ। ਕੁੰਡੇ ਵਿੱਚ ਕੁੱਟੀ ਹੋਈ ਚਟਨੀ ਤੇ ਤੁਸੀਂ ਬਹੁਤ ਵਾਰੀ ਖਾਧੀ ਹੋਣੀ ਆ, ਮਿਕਸੀ ਗ੍ਰਾਈਂਡਰ ਵਿੱਚ ਗ੍ਰਾਈਂਡ ਕੀਤੀ ਹੋਈ ਚਟਨੀ। ਅੱਜ ਆਪਾਂ ਬਣਾਵਾਂਗੇ ਜੀ ਨਵੇਂ ਤਰੀਕੇ ਨਾਲ। ਤੇ ਇਹਦੇ ਵਾਸਤੇ ਆਪਾਂ ਇੱਥੇ ਸਮਾਨ ਲਏ ਨੇ, ਛੇ ਸੱਤ ਲਏ ਨੇ ਮੀਡੀਅਮ ਸਾਈਜ਼ ਦੇ ਟਮਾਟਰ, ਇੱਕ ਲਿਆ ਪਿਆਜ਼ ਤੇ ਥੋੜਾ ਜਿਹਾ ਲਿਆ ਧਨੀਆ, ਪੁਦੀਨਾ ਲਿਆ ਤੇ ਛੇ ਸੱਤ ਤੁਰੀਆਂ ਲਈਆਂ ਆਪਾਂ ਲਸਣ ਦੀਆਂ, ਤੇ ਨਾਲ ਹੀ ਇੱਥੇ ਦੋ ਲਈਆਂ ਨੇ ਆਪਾਂ ਹਰੀਆਂ ਮਿਰਚਾਂ। ਤੇ ਟਮਾਟਰ ਜਿਹੜੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਲਿਆ ਸੀ। ਤੇ ਹੁਣ ਇਹਨਾਂ ਦੀ ਕਰ ਲੈਂਦੇ ਜੀ ਪਹਿਲਾਂ ਕਟਿੰਗ। ਤੇ ਕਟਿੰਗ ਕਰਨ ਵਾਸਤੇ ਆਪਾਂ ਇਹਨਾਂ ਨੂੰ ਦੋ ਦੋ ਪੀਸਾਂ ਵਿੱਚ ਕੱਟਾਂਗੇ, ਤਿਆਰ ਕਰਾਂਗੇ। ਤੇ ਇਹਨਾਂ ਨੂੰ ਸਾਰੇ ਟਮਾਟਰਾਂ ਨੂੰ ਆਪਾਂ ਇਸੇ ਤਰ੍ਹਾਂ ਕਟਿੰਗ ਕਰਕੇ ਰੱਖ ਲੈਂਦੇ ਆ। ਤੇ ਟਮਾਟਰ ਸਾਨੂੰ ਚਟਨੀ ਬਣਾਉਣ ਵਾਸਤੇ ਬਿਲਕੁਲ ਪੱਕੇ ਹੋਏ ਟਮਾਟਰ, ਇਸ ਤਰ੍ਹਾਂ ਦੇ ਲਾਲ ਟਮਾਟਰ ਚਾਹੀਦੇ ਨੇ, ਪੂਰੇ ਰਸੇਦਾਰ ਟਮਾਟਰ ਹੋਣ, ਫਿਰ ਇਹਨਾਂ ਦੀ ਚਟਨੀ ਜਿਹੜੀ ਬਹੁਤ ਸਵਾਦ ਬਣਦੀ ਆ। ਤੇ ਇਹਨਾਂ ਦੀਆਂ ਜਿਹੜੇ ਆ ਉੱਪਰੋਂ ਕੱਟ ਦਿੰਦੇ ਆ ਥੋੜ੍ਹੇ ਥੋੜ੍ਹੇ, ਤੇ ਟਮਾਟਰ ਸਾਰੇ ਕੱਟ ਕੇ ਇਸੇ ਤਰ੍ਹਾਂ ਤੇ ਆਪਾਂ ਤਿਆਰ ਕਰ ਲੈਂਦੇ ਆ। ਹਾਂਜੀ, ਇੱਧਰ ਮੈਂ ਟਮਾਟਰਾਂ ਦੀ ਕਟਿੰਗ ਕਰ ਲਈ ਆ। ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਇੱਕ ਚਮਚ ਮੱਖਣ ਫਰਾਈ ਪੈਨ ਵਿੱਚ, ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇ ਨਾਲ ਹੀ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਟਮਾਟਰ ਉਲਟੇ ਕਰਕੇ, ਜਿਹੜੀ ਸਾਈਡ ਆਪਾਂ ਕੱਟੀ ਹੈ ਨਾ, ਉਸ ਸਾਈਡ ਆਪਾਂ ਵਿੱਚ ਰੱਖਾਂਗੇ। ਤੇ ਟਮਾਟਰਾਂ ਨੂੰ ਚੰਗੀ ਤਰੀਕੇ ਨਾਲ ਮੱਖਣ ਦੇ ਵਿੱਚ ਭੁੰਨ ਕੇ ਆਪਾਂ ਇਹਨਾਂ ਨੂੰ ਕਰਾਂਗੇ ਤਿਆਰ। ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਸਵਾਦ ਚਟਨੀ ਬਣਦੀ ਹੈ। ਹੁਣ ਟਮਾਟਰਾਂ ਨੂੰ ਆਪਾਂ ਬਿਲਕੁਲ ਘੱਟ ਸੇਕ ਦੇ ਉੱਤੇ ਮੱਖਣ ਦੇ ਵਿੱਚ ਪਕਾਵਾਂਗੇ ਤੇ ਬਾਅਦ ਵਿੱਚ ਦੋ ਕੁ ਮਿੰਟ ਇਹਨਾਂ ਨੂੰ ਸੇਕਾ ਲਵਾ ਕੇ ਫਿਰ ਆਪਾਂ ਇਹਨਾਂ ਦੀ ਸਾਈਡ ਨੂੰ ਚੇਂਜ ਕਰਾਂਗੇ। ਤੇ ਨਾਲ ਹੀ ਹੁਣ ਆਪਾਂ ਇੱਥੇ ਲਈਆਂ ਜੀ ਜਿਹੜੀਆਂ ਛੇ ਸੱਤ ਲਈਆਂ ਲਸਣ ਦੀਆਂ ਤੁਰੀਆਂ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਭੁੰਨ ਲਾਂਗੇ। ਇੱਧਰ ਆਪਣੇ ਟਮਾਟਰ ਜਿਹੜੇ ਭੁੱਜਦੇ ਹਨ ਤੇ ਆਪਾਂ ਕੱਟ ਲੈਂਦੇ ਹਾਂ ਜੀ ਉਨੀ ਦੇਰ ਪਿਆਜ਼, ਹਰੀਆਂ ਮਿਰਚਾਂ, ਧਨੀਆ ਤੇ ਪੁਦੀਨੇ ਨੂੰ। ਪਿਆਜ਼ਾਂ ਨੂੰ ਆਪਾਂ ਕੱਟਾਂਗੇ ਜੀ ਬਰੀਕ ਬਰੀਕ ਬਿਲਕੁਲ। ਪੁਦੀਨੇ ਦੇ ਆਪਾਂ ਬਿਲਕੁਲ ਪੱਤੇ ਪੱਤੇ ਪਾਵਾਂਗੇ ਕੱਟ ਕੇ, ਇਹਦੀਆਂ ਡੰਡੀਆਂ ਨਹੀਂ ਆਪਾਂ ਪਾਣੀਆਂ ਕਿਉਂਕਿ ਆਪਾਂ ਚਟਨੀ ਦੇ ਵਿੱਚ ਇਹਨੂੰ ਇਸੇ ਤਰ੍ਹਾਂ ਹੀ ਕੱਟ ਕੇ ਪਾਉਣਾ। ਤੇ ਇਹਨੂੰ ਵੀ ਆਪਾਂ ਕੱਟ ਲੈਂਦੇ ਜੀ ਬਿਲਕੁਲ ਬਰੀਕ ਬਰੀਕ। ਹੁਣ ਇਹਨਾਂ ਟਮਾਟਰਾਂ ਦੀ ਕਰ ਦਾਂਗੇ ਜੀ ਆਪਾਂ ਸਾਈਡ ਨੂੰ ਚੇਂਜ, ਦੂਸਰੀ ਸਾਈਡ ਤੋਂ ਵੀ ਚੰਗੀ ਤਰੀਕੇ ਨਾਲ ਪੱਕ ਜਾਣਗੇ। ਪਕਾਉਣ ਦੇ ਨਾਲ ਇਸ ਤਰ੍ਹਾਂ ਵੀ ਇਹਨਾਂ ਦਾ ਜਿਹੜਾ ਛਿਲਕਾ ਨਾ ਉਹ ਆਸਾਨੀ ਨਾਲ ਉਤਰ ਜਾਂਦਾ। ਦੇਖੋ ਕਿੰਨੇ ਵਧੀਆ ਸੌਫਟ ਹੋ ਗਏ ਨੇ ਟਮਾਟਰ। ਇਸੇ ਤਰ੍ਹਾਂ ਹੀ ਫੋਕ ਦੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਟਮਾਟਰਾਂ ਦੀ ਸਾਈਡ ਨੂੰ ਕਰ ਦਿੰਦੇ ਹਾਂ ਜੀ ਚੇਂਜ।
ਟਮਾਟਰ ਨੇ ਜਿਹੜੇ ਆਪਣੇ ਚੰਗੀ ਤਰੀਕੇ ਨਾਲ ਸੌਫਟ ਹੋ ਗਏ ਨੇ, ਤੇ ਹੁਣ ਆਪਾਂ ਇਹਨਾਂ ਦੀ ਸਾਈਡ ਨੂੰ ਇੱਕ ਵਾਰੀ ਫੇਰ ਤੋਂ ਚੇਂਜ ਕਰਕੇ ਇਹਨਾਂ ਦੇ ਜਿਹੜੇ ਛਿਲਕੇ ਆ ਉਹਨਾਂ ਨੂੰ ਉਤਾਰ ਲਾਂਗੇ। ਦੇਖੋ, ਤੁਸੀਂ ਦੇਖ ਸਕਦੇ ਕਿੰਨੇ ਵਧੀਆ ਛਿਲਕੇ ਜਿਹੜੇ ਇਹਨਾਂ ਦੇ ਉਤਰਨੇ ਸ਼ੁਰੂ ਹੋ ਗਏ ਨੇ। ਤੇ ਹੁਣ ਇਹਨਾਂ ਦੇ ਸਾਰੇ ਛਿਲਕੇ ਆ ਜਿਹੜੇ ਉਤਾਰ ਦਿੰਨੇ ਆ। ਹਾਂਜੀ, ਆਪਾਂ ਟਮਾਟਰਾਂ ਦੇ ਛਿਲਕੇ ਸਾਰੇ ਉਤਾਰ ਲਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਥੋੜੀ ਦੇਰ ਠੰਡਾ ਕਰਕੇ ਤੇ ਫਿਰ ਇਹਦੇ ਵਿੱਚ ਪਾਵਾਂਗੇ ਜੀ ਬਾਕੀ ਦੇ ਮਸਾਲੇ। ਤੇ ਇਹਨੂੰ ਹੁਣ ਦੋ ਕੁ ਮਿੰਟ ਆਪਾਂ ਠੰਡਾ ਕਰ ਲੈਂਦੇ ਹਾਂ। ਹਾਂਜੀ, ਟਮਾਟਰ ਆਪਣੇ ਜਿਹੜੇ ਥੋੜੇ ਠੰਡੇ ਹੋ ਗਏ ਨੇ, ਤੇ ਹੁਣ ਆਪਾਂ ਇਹਨੂੰ ਮੈਸ਼ਰ ਦੇ ਨਾਲ, ਆਲੂ ਮੈਸ਼ਰ ਦੇ ਨਾਲ ਇਹਨੂੰ ਟਮਾਟਰ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਤੁਸੀਂ ਚਾਹੋ ਤੇ ਇਹਨਾਂ ਦੀ ਬਾਕੀ ਤਿਆਰੀ ਜਿਹੜੀ ਟਮਾਟਰ ਦੀ ਚਟਨੀ ਦੀ ਕੁੰਡੇ ਵਿੱਚ ਵੀ ਤੁਸੀਂ ਕਰ ਸਕਦੇ ਹੋ। ਤੇ ਇੱਕ ਵਾਰ ਤੁਸੀਂ ਮੱਖਣ ਪਾ ਕੇ ਤੁਸੀਂ ਮੇਰੇ ਤਰੀਕੇ ਨਾਲ ਚਟਨੀ ਬਣਾ ਕੇ ਦੇਖਿਓ, ਬਹੁਤ ਸਵਾਦ ਲੱਗਦੀ। ਤੁਸੀਂ ਕੁੰਡੇ ਵਾਲੀ ਚਟਨੀ ਭੁੱਲ ਜਾਓਗੇ ਖਾਣਾ। ਤੇ ਹੁਣ ਇਹਨਾਂ ਟਮਾਟਰ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ। ਹਾਂਜੀ, ਟਮਾਟਰ ਆਪਾਂ ਮੈਸ਼ ਕਰ ਲਏ ਨੇ, ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਬਾਕੀ ਦੇ ਮਸਾਲੇ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਜਿਹੜੀਆਂ ਆਪਾਂ ਦੋ ਲਈਆਂ ਸੀ, ਤੇ ਤੁਸੀਂ ਆਪਣੇ ਸਵਾਦ ਅਨੁਸਾਰ ਮਿਰਚ ਨੂੰ ਥੋੜਾ ਘਟਾ ਵਧਾ ਵੀ ਸਕਦੇ ਹੋ। ਤੇ ਨਾਲ ਹੀ ਇੱਥੇ ਪਾ ਦਾਂਗੇ ਹਰਿਆ ਕੱਟਿਆ ਹੋਇਆ ਧਨੀਆ ਤੇ ਪੁਦੀਨਾ, ਤੇ ਨਾਲ ਹੀ ਪਾ ਦਾਂਗੇ ਆਪਾਂ ਕੱਟੇ ਹੋਏ ਪਿਆਜ਼, ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਆਪਾਂ ਇੱਕ ਚਮਚ ਪੀਸਿਆ ਹੋਇਆ ਅਨਾਰਦਾਨਾ। ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਸਿਰਕਾ ਵੀ ਪਾ ਸਕਦੇ ਹੋ, ਇਮਲੀ ਵੀ ਪਾ ਸਕਦੇ ਹੋ, ਤੁਹਾਡਾ ਜੋ ਮਨ ਚਾਹੇ ਤੁਸੀਂ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਸਵਾਦ ਅਨੁਸਾਰ ਲੂਣ, ਤੇ ਥੋੜੀ ਜਿਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਆਪਾਂ ਇੱਥੇ ਪਾਵਾਂਗੇ ਜੀ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਦੋ ਮਿਰਚਾਂ ਪਾਈਆਂ ਨੇ ਤੇ ਜ਼ਿਆਦਾ ਨਹੀਂ ਆਪਾਂ ਮਿਰਚ ਪਾਉਣੀ। ਤੇ ਲਓ ਜੀ, ਆਪਣੀ ਚਟਨੀ ਹੋ ਗਈ ਜੀ ਬਿਲਕੁਲ ਤਿਆਰ। ਤੇ ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚਟਨੀ ਦੇ ਵਿੱਚ ਕਰ ਦਾਂਗੇ ਜੀ ਮਿਕਸ। ਤੇ ਲਓ ਜੀ, ਆਪਣੀ ਟਮਾਟਰ ਦੀ ਤੜਕੇ ਵਾਲੀ ਚਟਨੀ ਹੋ ਗਈ ਜੇ ਬਣ ਕੇ ਬਿਲਕੁਲ ਤਿਆਰ। ਤੇ ਹੁਣ ਆਪਾਂ ਇਹਨਾਂ ਤੁਹਾਨੂੰ ਕੌਲੀ ਵਿੱਚ ਕੱਢ ਕੇ ਦਿਖਾਉਂਦੇ ਆ ਆਪਣੀ।
ਹਾਂਜੀ, ਆਪਣੀ ਚਟਨੀ ਹੋ ਗਈ ਜੀ ਬਿਲਕੁਲ ਤਿਆਰ। ਬਿਲਕੁਲ ਸਿੰਪਲ ਤੇ ਸਾਦੇ ਤਰੀਕੇ ਨਾਲ ਆਪਾਂ ਮੱਖਣ ਦੇ ਤੜਕੇ ਵਾਲੀ ਆਪਾਂ ਅੱਜ ਦੀ ਜਿਹੜੀ ਆਪਣੀ ਰੈਸਪੀ ਟਮਾਟਰ ਦੀ ਚਟਨੀ ਮੱਖਣ ਦੇ ਤੜਕੇ ਵਾਲੀ ਬਣਾ ਕੇ ਕੀਤੀ ਜੇ ਤਿਆਰ। ਤੁਸੀਂ ਘਿਓ ਤੇਲ ਵਾਲੀ ਚਟਨੀ ਤਾਂ ਬਹੁਤ ਵਾਰੀ ਖਾਧੀ ਹੋਣੀ ਆ, ਮੇਰੇ ਤਰੀਕੇ ਨਾਲ ਤੁਸੀਂ ਮੱਖਣ ਦੇ ਤੜਕੇ ਵਾਲੀ ਚਟਨੀ ਇੱਕ ਵਾਰੀ ਬਣਾ ਕੇ ਜ਼ਰੂਰ ਖਾਇਓ। ਵਿੱਚ ਅਨਾਰਦਾਨਾ ਪਾ ਕੇ ਚਟਨੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇੱਕ ਦੀ ਥਾਂ ਤੁਸੀਂ ਚਾਰ ਚਾਰ ਰੋਟੀਆਂ ਬਿਨਾਂ ਭੁੱਖ ਤੋਂ ਤੁਸੀਂ ਖਾ ਜਾਓਗੇ ਚਟਨੀ ਦੇ ਨਾਲ ਹੀ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੇ ਤਰੀਕੇ ਨਾਲ ਬਣਾਈ ਹੋਈ ਆਪਣੇ ਹੱਥ ਦੀ ਚਟਨੀ ਕਿਸ ਤਰ੍ਹਾਂ ਦੀ ਲੱਗੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਮੱਖਣ ਦੇ ਤੜਕੇ ਵਾਲੀ ਚਟਨੀ ਦਾ ਜਿਹੜਾ ਸਵਾਦ ਹੈ ਨਾ ਜੀ ਮੱਖਣ ਦਾ, ਉਹ ਇਸ ਚਟਨੀ ਦੇ ਸਵਾਦ ਨੂੰ ਹੋਰ ਵੀ ਦੋ ਗੁਣਾ ਵਧਾ ਦਿੰਦਾ।